Canadian rail shutdown ਦੇ ਨਾਲ ਬਿਲੀਅਨਸ ਆਫ ਡਾਲਰ ਦਾ ਜਿਹੜਾ ਯੂਐਸ ਟ੍ਰੇਡ ਆ, ਉਹ ਕਹਿੰਦੇ ਵੀ ਇਸ ਟਾਈਮ ਖੜ ਗਿਆ ਹੈਗਾ ਆ। ਇਕਨੋਮਿਕ ਇੰਪੈਕਟ ਰੋਜ਼ਾਨਾ ਕਹਿੰਦੇ ਵੀ ਇਸ ਦਾ ਵਧੂਗਾ। 20% ਜਿਹੜਾ ਸਮਾਨ ਅਮਰੀਕਾ ਦੇ ਵਿੱਚ ਪਹੁੰਚਦਾ ਆ, ਉਹ ਪਹਿਲੋਂ ਕਹਿੰਦੇ ਕੈਨੇਡੀਅਨ ਪੋਰਟ ਵੈਨਕੂਵਰ ਤੇ ਪ੍ਰਿੰਸ ਰੂਪਰਟ ਉੱਥੇ ਆਉਂਦਾ ਆ ਤੇ ਉਸ ਤੋਂ ਬਾਅਦ ਦੇ ਵਿੱਚ ਅਮਰੀਕਾ ਵੱਲ ਨੂੰ ਰੇਲ ਗੱਡੀਆਂ ਦੇ ਜ਼ਰੀਏ ਜਿਹੜਾ ਉਹ ਪਹੁੰਚਦਾ ਆ। ਸੋ ਹੁਣ ਜਦੋਂ ਉੱਥੇ ਹੀ ਕੰਮਕਾਜ ਠੱਪ ਹੋ ਜਾਊਗਾ ਤਾਂ ਅਮਰੀਕਾ ਦੇ ਵਿੱਚ ਸਪਲਾਈ ਚੇਨ ਦੀ ਇੱਕ ਵੱਡੀ ਜਿਹੜੀ ਪ੍ਰੋਬਲਮ ਆ, ਉਹ ਸਾਹਮਣੇ ਆਊਗੀ। ਕਹਿੰਦੇ ਵੀ ਇਸ ਕਾਰਗੋ ਦੇ ਵਿੱਚ fertilizer, iron ore, grain, cement, salt, potash, coal, car, timber ਤੇ ਕੰਟੇਨਰ ਜਿਹੜੇ ਆ ਕੰਜ਼ਿਊਮਰ ਗੁੱਡਸ ਦੇ ਨਾਲ ਭਰੇ ਹੋਏ, ਇੰਟਰਮੀਡੀਏਟ ਪਾਰਟਸ ਦੇ ਨਾਲ ਭਰੇ ਹੋਏ, ਉਹ ਹੁਣ ਆਉਣੇ ਬੰਦ ਹੋ ਜਾਣਗੇ। ਇਕਨੋਮਿਕ ਇੰਪੈਕਟ ਕਹਿੰਦੇ ਵੀ ਇਸ ਦਾ ਜਿਹੜਾ ਭੈੜਾ ਅਸਰ ਆ ਯੂਐਸ ਦੀ ਇਕਨੋਮੀ ਦੇ ਉੱਤੇ ਪਊਗਾ। ਕੈਨੇਡੀਅਨ ਇਕਨੋਮੀ ਤੇ ਤਾਂ ਆਬਵੀਅਸਲੀ ਪੈਣਾ ਹੀ ਪੈਣਾ, ਕਿਉਂਕਿ ਉੱਥੇ ਜਿਹੜੀ ਆ ਇਹ ਹੜਤਾਲ ਹੋਣ ਜਾ ਰਹੀ ਆ ਟੀਮਸਟਰਸ ਰੇਲ ਦੇ ਦੁਆਰਾ। ਕੈਨੇਡਾ ਦੇ ਜਿਹੜੇ ਲੇਬਰ ਮਿਨਿਸਟਰ ਨੇ ਸਟੀਵਨ ਮੈਕਿਨਨ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਵੀ ਕਹਿੰਦੇ ਵੀ ਉਹਨਾਂ ਨੂੰ ਇਹ ਕੌਨਫੀਡੈਂਸ ਆ ਵੀ ਜਿਹੜੀ ਕੈਨੇਡੀਅਨ ਇੰਟਰਨੈਸ਼ਨਲ ਰਿਲੇਸ਼ਨ ਬੋਰਡ ਉਹਨਾਂ ਦੇ ਰੈਫਰਲ ਨੂੰ ਮੰਨ ਲੈਣਗੇ। ਸੋ ਅਮਰੀਕਾ ਵਾਲੇ ਵੀ ਜਿਹੜਾ ਉਹ ਜ਼ੋਰ ਪਾ ਰਹੇ ਆ ਕੈਨੇਡਾ ਦੇ ਉੱਤੇ ਵੀ ਭਾਈ ਕੋਈ ਨਾ ਕੋਈ ਸਮਝੌਤਾ ਕਰੋ, ਕਿਉਂਕਿ ਸਾਡੇ ਉੱਤੇ ਵੀ ਤੁਹਾਡੀ ਜਿਹੜੀ ਸਟ੍ਰਾਈਕ ਦਾ ਅਸਰ ਆ ਉਹ ਭੈੜਾ ਹੁੰਦਾ ਜਾ ਰਿਹਾ ਆ। Canadian rail shutdown ਦੇ ਨਾਲ ਬਿਲੀਅਨਸ ਆਫ ਡਾਲਰ ਦਾ ਜਿਹੜਾ ਯੂਐਸ ਟ੍ਰੇਡ ਆ, ਉਹ ਕਹਿੰਦੇ ਵੀ ਇਸ ਟਾਈਮ ਖੜ ਗਿਆ ਹੈਗਾ ਆ। ਇਕਨੋਮਿਕ ਇੰਪੈਕਟ ਰੋਜ਼ਾਨਾ ਕਹਿੰਦੇ ਵੀ ਇਸ ਦਾ ਵਧੂਗਾ। 20% ਜਿਹੜਾ ਸਮਾਨ ਅਮਰੀਕਾ ਦੇ ਵਿੱਚ ਪਹੁੰਚਦਾ ਆ, ਉਹ ਪਹਿਲੋਂ ਕਹਿੰਦੇ ਕੈਨੇਡੀਅਨ ਪੋਰਟ ਵੈਨਕੂਵਰ ਤੇ ਪ੍ਰਿੰਸ ਰੂਪਰਟ ਉੱਥੇ ਆਉਂਦਾ ਆ ਤੇ ਉਸ ਤੋਂ ਬਾਅਦ ਦੇ ਵਿੱਚ ਅਮਰੀਕਾ ਵੱਲ ਨੂੰ ਰੇਲ ਗੱਡੀਆਂ ਦੇ ਜ਼ਰੀਏ ਜਿਹੜਾ ਉਹ ਪਹੁੰਚਦਾ ਆ। ਸੋ ਹੁਣ ਜਦੋਂ ਉੱਥੇ ਹੀ ਕੰਮਕਾਜ ਠੱਪ ਹੋ ਜਾਊਗਾ ਤਾਂ ਅਮਰੀਕਾ ਦੇ ਵਿੱਚ ਸਪਲਾਈ ਚੇਨ ਦੀ ਇੱਕ ਵੱਡੀ ਜਿਹੜੀ ਪ੍ਰੋਬਲਮ ਆ, ਉਹ ਸਾਹਮਣੇ ਆਊਗੀ। ਕਹਿੰਦੇ ਵੀ ਇਸ ਕਾਰਗੋ ਦੇ ਵਿੱਚ fertilizer, iron ore, grain, cement, salt, potash, coal, car, timber ਤੇ ਕੰਟੇਨਰ ਜਿਹੜੇ ਆ ਕੰਜ਼ਿਊਮਰ ਗੁੱਡਸ ਦੇ ਨਾਲ ਭਰੇ ਹੋਏ, ਇੰਟਰਮੀਡੀਏਟ ਪਾਰਟਸ ਦੇ ਨਾਲ ਭਰੇ ਹੋਏ, ਉਹ ਹੁਣ ਆਉਣੇ ਬੰਦ ਹੋ ਜਾਣਗੇ। ਇਕਨੋਮਿਕ ਇੰਪੈਕਟ ਕਹਿੰਦੇ ਵੀ ਇਸ ਦਾ ਜਿਹੜਾ ਭੈੜਾ ਅਸਰ ਆ ਯੂਐਸ ਦੀ ਇਕਨੋਮੀ ਦੇ ਉੱਤੇ ਪਊਗਾ। ਕੈਨੇਡੀਅਨ ਇਕਨੋਮੀ ਤੇ ਤਾਂ ਆਬਵੀਅਸਲੀ ਪੈਣਾ ਹੀ ਪੈਣਾ, ਕਿਉਂਕਿ ਉੱਥੇ ਜਿਹੜੀ ਆ ਇਹ ਹੜਤਾਲ ਹੋਣ ਜਾ ਰਹੀ ਆ ਟੀਮਸਟਰਸ ਰੇਲ ਦੇ ਦੁਆਰਾ। ਕੈਨੇਡਾ ਦੇ ਜਿਹੜੇ ਲੇਬਰ ਮਿਨਿਸਟਰ ਨੇ ਸਟੀਵਨ ਮੈਕਿਨਨ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਵੀ ਕਹਿੰਦੇ ਵੀ ਉਹਨਾਂ ਨੂੰ ਇਹ ਕੌਨਫੀਡੈਂਸ ਆ ਵੀ ਜਿਹੜੀ ਕੈਨੇਡੀਅਨ ਇੰਟਰਨੈਸ਼ਨਲ ਰਿਲੇਸ਼ਨ ਬੋਰਡ ਉਹਨਾਂ ਦੇ ਰੈਫਰਲ ਨੂੰ ਮੰਨ ਲੈਣਗੇ। ਸੋ ਅਮਰੀਕਾ ਵਾਲੇ ਵੀ ਜਿਹੜਾ ਉਹ ਜ਼ੋਰ ਪਾ ਰਹੇ ਆ ਕੈਨੇਡਾ ਦੇ ਉੱਤੇ ਵੀ ਭਾਈ ਕੋਈ ਨਾ ਕੋਈ ਸਮਝੌਤਾ ਕਰੋ, ਕਿਉਂਕਿ ਸਾਡੇ ਉੱਤੇ ਵੀ ਤੁਹਾਡੀ ਜਿਹੜੀ ਸਟ੍ਰਾਈਕ ਦਾ ਅਸਰ ਆ ਉਹ ਭੈੜਾ ਹੁੰਦਾ ਜਾ ਰਿਹਾ ਆ।